ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਬਈ ਆਹ ਦੇਖੋ ਕਿਸੇ ਬੰਦੇ ਦੀ ਬੇਵਕੂਫੀ, ਮੇਨ ਹਾਈਵੇ ਹੈਗਾ, ਆਹ ਮੋਟਰਸਾਈਕਲ ਆਉਂਦੇ ਨੇ, ਗੱਡੀਆਂ 120 ਦੀ ਸਪੀਡ ਤੇ ਚੱਲਦੀਆਂ ਨੇ। ਕੋਈ ਨਲਾਇਕ ਬੰਦਾ ਇੱਥੇ ਇੰਨਾ ਗੰਦ ਪਾ ਕੇ ਗਿਆ, ਲੋਕਾਂ ਨੂੰ ਅਕਲ ਨਹੀਂ ਆਉਂਦੀ। ਜੇ ਲਿਫਾਫਾ ਕਿਸੇ ਦੇ ਬਈ ਅੱਖ ਮੂੰਹ ਪੈ ਜੇ, ਕੋਈ ਮੋਟਰਸਾਈਕਲ ਜਾਂਦਾ ਹੈਗਾ, ਕਿਸੇ ਦੇ ਗਲ 'ਚ ਪੈ ਗਿਆ ਤਾਂ ਐਕਸੀਡੈਂਟ ਹੀ ਹੋਊਗਾ। ਲੋਕ ਇੰਨੇ ਹਰਾਮ ਦੇ ਹੋ ਗਏ ਨਾ ਕੰਜਰ, ਇਹ ਨਹੀਂ ਹੈਗਾ ਵੀ ਇਹਨਾਂ ਨੂੰ ਅੱਗ ਲਾ ਕੇ ਅਸੀਂ ਸਾਈਡ ਤੇ ਉਹ ਕਰਦੇ। ਉਹ ਬਾਈਆਂ ਦੇ ਖੇਤਾਂ ਤੱਕ ਵੀ ਪਹੁੰਚੇ ਪਏ ਨੇ, ਧੁਰ ਤੱਕ, ਉਹ ਦੇਖ ਲਓ ਅੱਗੇ ਤੱਕ ਪਏ ਨੇਗੇ। ਮਰ ਜਾਣਿਓ, ਕਿੱਥੇ ਤੁਸੀਂ ਰੱਬ ਨੂੰ ਲੇਖਾ ਦੇਵੋਗੇ ਕੰਜਰੋ? ਮਾੜੀ ਮੋਟੀ ਸੰਗ ਸ਼ਰਮ ਕਰ ਲਓ। ਆਹ ਬਡਬਰ ਵਾਲਾ ਰੋਡ ਆ, ਉੱਤੋਂ ਆਹ ਫੈਕਟਰੀ ਵਾਲਿਆਂ ਨੇ ਗੰਦ ਪਾਇਆ ਹੋਇਆ ਪੂਰਾ। ਜਿੰਨੇ ਵੀ ਮਾਸਕ ਨੇਗੇ ਇਹ ਐਂ ਸਿੱਟ ਦਿੰਦੇ ਨੇਗੇ ਉਰੇ। ਸਮੈਲ ਤਾਂ ਮਾਰਦੇ ਮਾਰਦੇ ਆ ਬਡਬਰ ਵਾਲੀ ਫੈਕਟਰੀ ਚੋਂ ਜਦੋਂ ਲੋਕ ਲੰਘਦੇ ਨੇਗੇ। ਤੇ ਉੱਤੋਂ ਆਹ ਦੇਖੋ, ਇੰਨੇ ਨਿਕੰਮੇ ਲੋਕ ਨੇਗੇ ਬਈ, ਨੇੜੇ ਤੇੜੇ ਵਾਲੀਆਂ ਫੈਕਟਰੀਆਂ ਵਾਲਿਆਂ ਦੇ ਕੰਮ ਨੇਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਹਨਤਾਂ ਪਾਓ ਇਹੋ ਜਿਹੇ ਕੰਜਰ ਨੂੰ। ਇਹ ਲੋਕਾਂ ਦੀ ਜਾਨ ਦੀ ਪਰਵਾਹ ਜਮੀ ਨਹੀਂ ਕਰਦੇ, ਮਖੌਲ ਬਣਾ ਰੱਖਿਆ ਗਾ। ਪੂਰਾ ਗੰਦ ਪਾਇਆ ਹੋਇਆ ਮੇਨ ਹਾਈਵੇ ਤੇ। ਆਹ ਲਿਫਾਫੇ ਨੇ, ਤੁਸੀਂ ਆਪ ਲਾ ਲਓ ਬਾਈ, ਕਿਸੇ ਗੱਡੀ ਦੇ ਮੂਹਰੇ ਉੱਡ ਕੇ ਡਿੱਗ ਗਿਆ ਜਾਂ ਕਿਸੇ ਮੋਟਰਸਾਈਕਲ ਵਾਲੇ ਦੇ ਪੈ ਗਿਆ, ਉਹ ਬੰਦਾ ਬਚ ਜਾਊਗਾ? ਬੰਦਾ ਸੱਟ ਹੀ ਖਾਊਗਾ ਬਈ, ਜਾਨ ਵੀ ਜਾ ਸਕਦੀ ਆ। ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਇੰਨਾ ਸ਼ੇਅਰ ਕਰੋ, ਜਿਹੜਾ ਕੰਜਰ ਸਿੱਟ ਕੇ ਗਿਆ ਉਹਦੇ ਤੱਕ ਪਹੁੰਚ ਜੇ, ਉਹਨੂੰ ਮਾੜੀ ਮੋਟੀ ਸੰਗ ਸ਼ਰਮ ਆ ਜੇ, ਜਿਹੜੇ ਕੰਜਰ ਨੇ ਇਹ ਕੰਮ ਕੀਤਾ ਗਾ। ਹਾਂਜੀ, ਧੰਨਵਾਦ ਜੀ।